ਕੀ ਹਾਲ ਨੇ ਰਣਵੀਰ?
ਵਧੀਆ ਦਲੇਰ, ਤੂੰ ਸੁਣਾ ਕੀ ਹਾਲ ਚਾਲ ਨੇ?
ਵਧੀਆ ਵਧੀਆ ਬਾਬਾ। ਤੇ ਮੁਬਾਰਕਾਂ ਪਹਿਲਾਂ ਤਾਂ, ਇੰਡੀਆ ਮੈਚ ਜਿੱਤ ਗਿਆ।
ਸਾਰਿਆਂ ਨੂੰ ਮੁਬਾਰਕਾਂ, ਕਿਉਂਕਿ ਵਿੱਚ ਆਪਣੇ ਪੰਜਾਬੀ ਅਰਸ਼ਦੀਪ ਸਿੰਘ ਦਾ ਬੜਾ ਯੋਗਦਾਨ ਰਿਹਾ ਤੇ ਨਾਲ ਜਸਪ੍ਰੀਤ ਬੁਮਰਾਹ ਹੋ ਗਿਆ, ਉਹ ਵੀ ਪੰਜਾਬੀ ਆ ਕਿ ਨਹੀਂ?
ਹੂੰ, ਸਹੀ ਗੱਲ ਆ। ਮਤਲਬ ਦੇਖਿਆ ਜਾਵੇ ਐਤਕੀ ਬੋਲਿੰਗ ਵਾਲਿਆਂ ਨੇ ਕਮਾਲ ਕੀਤੀ ਹੈ ਯਾਰ। ਆਪਣੀ ਐਤਕੀ ਕਹਿ ਸਕਦੇ ਹਾਂ ਵੀ ਦੋਨੇ ਟੀਮਾਂ ਬਹੁਤ ਸਟਰੋਂਗ ਸੀਗੀਆਂ ਨਾ, ਬੋਲਿੰਗ ਵਾਲੇ ਵੀ ਅਤੇ ਬੈਟਿੰਗ ਵਾਲੇ ਵੀ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਹੂੰ
ਰੌਲਾ ਹੀ ਇਹ ਹੁੰਦਾ, ਜਦੋਂ ਵੀ ਬੋਲਿੰਗ ਕਮਜ਼ੋਰ ਹੁੰਦੀ ਆ ਉਦੋਂ ਕੋਈ ਜਿੱਤ ਨਹੀਂ ਸਕਦਾ ਹੈਗਾ, ਬੋਲਿੰਗ ਸਟਰੋਂਗ ਹੋਣੀ ਹੀ ਚਾਹੀਦੀ ਆ।
ਹਾਂ, ਪਰ ਜ਼ਰੂਰੀ ਆ, ਸਾਊਥ ਅਫਰੀਕਾ ਵੀ ਬਹੁਤ ਵਧੀਆ ਖੇਡਿਆ ਯਾਰ, ਜਿਵੇਂ ਫਾਈਨਲ 'ਚ ਆਉਣਾ ਬਹੁਤ ਵੱਡੀ ਗੱਲ ਆ ਉਹਨਾਂ ਵਾਸਤੇ ਵੀ। ਅਤੇ ਪਰ ਜਿੱਤਣਾ ਤਾਂ ਉਹ ਵੀ ਡਿਜ਼ਰਵ ਕਰਦੇ ਸੀ, ਬਟ ਚਲੋ ਹੈ ਨਾ, ਆਪਣੀ ਕੰਟਰੀ ਹੈ ਇੰਡੀਆ ਅਤੇ ਆਪਾਂ ਇਹ ਕਹਿ ਸਕਦੇ ਚੱਲ ਇੰਡੀਆ ਜਿੱਤ ਗਈ ਯਾਰ।
ਹਾਂ, ਵਿਚਾਰੇ ਜਿੱਤੇ ਨਹੀਂ ਕਦੇ।
ਸਹੀ ਗੱਲ ਹੋਈ ਆ ਚਲੋ।
ਹਾਂ, ਚਲੋ ਬਹੁਤ ਵਧੀਆ।
ਅਤੇ ਚਲੋ ਆਈਏ ਟੋਪਿਕ 'ਤੇ ਫਿਰ।
ਹੋਰ?
ਅਤੇ ਰਣਵੀਰ, ਗੱਲ ਕਰਦੇ ਹਾਂ ਆਪਾਂ ਟਰੱਕਿੰਗ 'ਤੇ ਥੋੜ੍ਹਾ ਜਿਹਾ, ਵੀ ਟਰੱਕਿੰਗ ਦਾ ਕੰਮ ਇੰਨਾ ਸਲੋਅ ਕਾਹਤੋਂ ਆ? ਅਤੇ ਜਿਵੇਂ ਅੱਜ ਦੇ ਟਾਈਮ ਸਪੋਇਲ ਵਾਲਾ ਹੋ ਰਿਹਾ ਗਾ ਨਾ, ਜਿਵੇਂ ਕੰਪਨੀਆਂ ਕੀ ਕਰਦੀਆਂ ਨੇ, ਨਿੱਕੀ ਨਿੱਕੀ ਗੱਲਾਂ 'ਤੇ ਵੀ ਪੈਸੇ ਕੱਟਣ ਲੱਗ ਗਈਆਂ।
ਹੂੰ ਹੂੰ ਬਿਲਕੁਲ। ਹਾਂ ਹਾਂ।
ਹੁਣ ਜਿਹੜਾ ਬੰਦਾ ਲੰਬਾ ਚੱਲਦਾ, ਕੋਈ ਅਮਰੀਕਾ ਨੂੰ ਚੱਲਦਾ, ਕੋਈ ਕਿਤੇ ਚੱਲਦਾ ਨਾ, ਯਾਰਡ ਦੇ ਵਿੱਚ ਉਹਨਾਂ ਨੇ ਮਕੈਨਿਕਾਂ ਤੱਕ ਨੂੰ ਕਹਿ ਰੱਖਿਆ ਵੀ ਹਾਂ, ਤੁਸੀਂ ਜੇ ਕੋਈ ਬੰਦਾ ਦੇਖ ਲਿਆ, ਉਹਦੀ ਫੋਟੋ ਖਿੱਚ ਲਓ, ਸਾਨੂੰ ਭੇਜੋ।
ਹੂੰ ਹੂੰ ਹੂੰ।
ਉਹਦੇ ਪੰਜ ਸੌ ਡਾਲਰ, ਢਾਈ ਸੌ ਡਾਲਰ, ਜਿਹੜੇ ਕਿ ਕੰਟਰੈਕਟ ਦੇ ਵਿੱਚ ਹੁੰਦੀ ਹੈ ਨਹੀਂ, ਉਹ ਨਜਾਇਜ਼ ਹੀ ਕੱਟਣ ਲੱਗ ਗਏ ਵੀ ਹਾਂ।
ਕਿਵੇਂ ਮਤਲਬ ਜੜ੍ਹ 'ਚ ਬੰਦਾ?
ਮਤਲਬ ਯਾਰ ਜੇ ਯਾਰਡ ਦੇ ਵਿੱਚ ਬੰਦਾ ਆ ਗਿਆ, ਟਰੱਕ ਖੜ੍ਹਾਉਣ ਲੱਗ ਗਿਆ ਹੈ ਨਾ, ਉੱਧਰੋਂ ਆ ਰਿਹਾ ਹੈਗਾ, ਅਮਰੀਕਾ ਤੋਂ ਆਇਆ ਹੈ ਨਾ, ਆਇਆ ਵੀ ਹਫ਼ਤੇ ਬਾਅਦ ਆ, ਅਤੇ ਉਹਨੂੰ ਕਹਿੰਦੇ ਸੇਫਟੀ ਵੈਸਟ ਪਾਈ ਹੋਣੀ ਚਾਹੀਦੀ ਹੈ, ਸੇਫਟੀ ਸ਼ੂ ਪਾਏ ਹੋਣੇ ਚਾਹੀਦੇ ਜਦੋਂ ਤੁਸੀਂ ਟਰੱਕ ਡਰੋਪ ਕੀਤਾ ਹੈਗਾ।
ਹੂੰ। ਹਾਂ।
ਉਹ ਯਾਰ ਊਂ ਵੀ ਬੰਦੇ ਨੂੰ ਚਲੋ ਕਾਹਲ ਹੁੰਦੀ ਆ, ਠੀਕ ਹੈ, ਬੰਦਾ ਜਾਂਦਾ, ਇਹ ਚੀਜ਼ਾਂ ਦੀ ਤਾਂ ਲੋੜ ਹੈ ਨਹੀਂ ਨਾ, ਕਦੇ ਮੈਂ ਪਹਿਲਾਂ ਦੇਖੀਆਂ ਨੇ ਆਹ ਚੀਜ਼ਾਂ ਹੈ ਨਾ।
ਅੱਛਾ।
ਅਤੇ ਊਈਂ ਖਾਮਖਾਹ ਨਹੀਂ ਹੁੰਦਾ ਹੈਗਾ ਵੀ ਹਾਂ ਅਸੀਂ ਐਂ ਕਰਾਂਗੇ, ਤੁਹਾਡਾ ਜੇ ਸਰਦਾ ਕਿਤੇ ਹੋਰ ਦੇਖ ਲਓ, ਮਤਲਬ ਊਈਂ ਕਹਿਣ ਲੱਗ ਗਏ, ਤੰਗ ਜ਼ਿਆਦਾ ਲੱਗ ਗਏ ਕਰਨ, ਪੈਸੇ ਤੱਕ ਨਹੀਂ ਬਣਾ ਕੇ ਦੇ ਰਹੇ।
ਹੂੰ। ਬਿਲਕੁਲ
ਖਾਸ ਕਰਕੇ ਫਲੈਟ ਬੈੱਡ ਕੰਪਨੀਆਂ, ਫਲੈਟ ਬੈੱਡ ਕੰਪਨੀਆਂ, ਫਲੈਟ ਬੈੱਡ ਦਾ ਕੰਮ ਜਮੀ ਲਾਸਟ 'ਤੇ ਸਲੋਅ ਹੁੰਦਾ ਹੁੰਦਾ। ਫਲੈਟ ਬੈੱਡ ਦੱਸਦੀ ਤੁਹਾਨੂੰ, ਫੱਟਾ ਕਹਿੰਦੇ ਨੇ ਉਹਨੂੰ।
ਬਿਲਕੁਲ।
ਫੱਟਾ ਮਤਲਬ ਲੋਡ ਆਪ ਸਿਕਿਉਰ ਕਰਨਾ ਪੈਂਦਾ, ਲੋਡ ਆਪ ਬੰਨ੍ਹਣਾ ਪੈਂਦਾ, ਉਹ ਸਾਰਾ ਕੁਛ ਤਰਪਾਲ ਆਪ ਪਾਉਣੀ ਪੈਂਦੀ ਹੈ, ਤਰਪਾਲ ਇਕੱਠੀ ਕਰਨੀ ਪੈਂਦੀ ਹੈ।
ਹੂੰ। ਬਿਲਕੁਲ ਬਿਲਕੁਲ।
ਇਕੱਲੇ ਬੰਦੇ ਵਾਸਤੇ ਬਹੁਤ ਔਖਾ ਕੰਮ ਆ, ਅਤੇ ਉਹਨੂੰ ਨਾ ਤਾਂ ਉਨਾ ਰੇਟ ਮਿਲ ਰਿਹਾ ਅੱਜ ਦੇ ਟਾਈਮ ਫਲੈਟ ਬੈੱਡ ਦੇ ਵਿੱਚ ਹੈ ਨਾ। ਇਹ ਸਾਰਾ ਕਿਉਂ ਹੋ ਰਿਹਾ?
ਹੂੰ ਹੂੰ
ਕਿਉਂਕਿ ਬਾਈ ਲਾਇਸੈਂਸ ਦੀ ਬਹੁਤਾਤ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਲਾਇਸੈਂਸ ਹੋ ਗਏ ਮਾਰਕੀਟ ਦੇ ਵਿੱਚ।
ਹੂੰ। ਬਿਲਕੁਲ।
ਤੈਨੂੰ ਪਤਾ ਹੀ ਹੈ ਯਾਰ, ਅੱਜ ਦੇ ਟਾਈਮ ਜੇ ਕੋਈ ਸੱਤ ਅੱਠ ਜਾਣੇ ਘਰੇ ਰਹਿੰਦੇ ਨੇ ਤਾਂ ਕਮ ਸੇ ਕਮ ਛੇ ਜਾਣੇ ਲਵੇ ਲਾਇਸੈਂਸ ਹੈ, ਪਰ ਉਹ ਕੰਮ ਤੋਂ ਵਾਂਝੇ ਬੈਠੇ ਨੇ, ਕੰਮ ਹੈ ਨਹੀਂ।
ਹੂੰ।
ਜੇ ਕਿਸੇ ਨੂੰ ਕੰਮ ਮਿਲ ਵੀ ਜਾਂਦਾ ਤਾਂ ਕੰਡੀਸ਼ਨਾਂ 'ਤੇ ਮਿਲਦਾ ਕੰਮ, ਅਤੇ ਉਹ ਵੀ ਐਂ ਹੁੰਦਾ ਵੀ ਉੱਨੀ ਇੱਕੀ ਗਲਤੀ।
ਬਿਲਕੁਲ। ਹੂੰ।
ਹੁਣ ਰੋਡ 'ਤੇ ਚੱਲਦਾ ਯਾਰ ਬੰਦਾ, ਕੋਈ ਗਲਤੀ ਹੋਏ ਜਾਂਦੀ ਹੈ, ਕੋਈ ਨੋਰਮਲ ਵੀ ਹੋ ਜਾਂਦੀ ਹੈ ਯਾਰ, ਕੋਈ ਵੀ ਹੈ, ਚੱਲਦੀ ਚੱਲਦਾ ਸੰਦ ਕਦੇ ਵੀ ਸਰਬਗੁਣ ਸੰਪੰਨ ਤਾਂ ਹੋ ਨਹੀਂ ਸਕਦਾ। ਕਦੇ ਕੋਈ ਟਿਕਟ ਮਿਲ ਗਈ ਮਾੜੀ ਮੋਟੀ ਚੀਜ਼ ਦੀ, ਉਹ ਚੀਜ਼ ਕੋਈ ਟੋਲਰੇਸ਼ਨ ਹੈ ਹੀ ਨਹੀਂ, ਕੋਈ ਨਹੀਂ ਉਹ ਕਰ ਰਿਹਾ।
ਹਾਂ।
ਅਗਲਾ ਕਹਿੰਦਾ ਕੱਢ ਕੇ ਕਿਤੇ ਹੋਰ ਦੇਖ ਲਾ, ਅਤੇ ਛੇਤੀ ਬੰਦੇ ਨੂੰ ਕੰਮ ਮਿਲਦਾ ਨਹੀਂ।
ਬਿਲਕੁਲ।
ਅੱਜ ਦੇ ਟਾਈਮ ਇਹ ਚੀਜ਼ ਬਹੁਤ ਜ਼ਿਆਦਾ ਹੋ ਰਹੀ ਹੈ, ਓਨਰਾਂ ਦੀ ਧੱਕੇਸ਼ਾਹੀ ਬਹੁਤ ਚੱਲ ਰਹੀ ਹੈ।
ਹੂੰ।
ਹਾਲੇ ਗੋਰੇ ਇੰਨਾ ਧੱਕਾ ਨਹੀਂ ਕਰਦੇ ਜਿੰਨੇ ਆਪਣੇ ਪੰਜਾਬੀ ਕਰਦੇ ਨੇ, ਨਿੱਕੀ ਨਿੱਕੀ ਗੱਲ 'ਤੇ ਫਾਈਨ ਹੈ ਨਾ।
ਨਾ, ਗੋਰੇ ਬਿਲਕੁਲ ਵੀ ਨਹੀਂ ਕਰਦੇ।
ਉਹ ਚੀਜ਼ ਜਦੋਂ ਆਹ ਚੀਜ਼ਾਂ ਲੱਗ ਜਾਣ ਕਰਨ, ਸਮਝ ਲਓ ਵੀ ਕੰਮ ਡਾਵਾਂ ਡੋਲ ਆ। ਆਪਸ਼ਨਾਂ ਵੱਧ ਗਈਆਂ ਬਾਈ ਇਹਦੇ ਵਿੱਚ, ਟਰੱਕਿੰਗ ਦੇ ਵਿੱਚ।
ਹੂੰ।
ਹੁਣ ਇਹ ਚੀਜ਼ ਤੂੰ ਕੀ ਸੋਚਦਾ ਬਾਬਾ, ਇਹ ਹੋਈ ਕਿਉਂ ਇਹ ਇਹ ਲਾਇਸੈਂਸ ਇੰਨੇ ਕਿਉਂ ਹੋਏ ਨੇ?
ਲਾਇਸੈਂਸ ਹੀ ਬਹੁਤ ਹੋ ਗਏ ਦਲੇਰ। ਦਲੇਰ, ਚੱਲ ਪਹਿਲਾਂ ਪਹਿਲਾਂ ਤਾਂ ਮੈਂ ਉਹਦੀ ਗੱਲ ਕਰਦਾ, ਜਿਵੇਂ ਤੂੰ ਪਹਿਲਾਂ ਗੱਲ ਕੀਤੀ ਸੀ ਵੀ ਸੇਫਟੀ ਵਾਲੀ ਵੈਸਟ ਨਾ ਪਾਈ ਤਾਂ ਵਾਰਨਿੰਗ ਦੇ ਦਿੰਦੇ ਨੇ।
ਹੂੰ
ਆਪਣੇ ਕਈ ਵਿਊਅਰ ਇਹ ਵੀ comment ਕਰ ਸਕਦੇ ਨੇ ਕਿ ਹਾਂ ਵੀ ਸੇਫਟੀ ਵੀ ਜ਼ਰੂਰੀ ਆ, ਉਹ ਤਾਂ ਚਲੋ ਵਧੀਆ ਕੀਤਾ ਉਹਨਾਂ ਨੇ ਟਰੱਕ ਵਾਲਿਆਂ ਦੀ ਆਪਦੀ ਲਾਈਫ ਦੀ ਸੇਫਟੀ ਆ, ਪਰ ਰੌਲਾ ਪਤਾ ਕੀ ਆ, ਚਾਹੇ ਕੈਨੇਡਾ 'ਚ ਟਰੱਕਾਂ ਵਾਲੀ ਆਪਾਂ ਕਹਿ ਦਈਏ ਕੰਮ ਦਾ ਗੱਲ ਕਰੀਏ ਜਾਂ ਫਿਰ ਆਪਾਂ ਹੋਰ ਫੈਕਟਰੀਆਂ ਦੀ ਗੱਲ ਕਰੀਏ, ਸੇਫਟੀ ਉੱਥੇ ਤੱਕ ਮੈਟਰ ਕਰਦੀ ਆ ਜਿੱਥੇ ਤੱਕ ਉਹ ਕਿਸੇ ਵਰਕਰ ਦੇ ਸਿਰ 'ਤੇ ਪੈਂਦੀ ਹੋਵੇ, ਹੈ ਨਾ।
ਹੂੰ ਹਾਂ,
ਅਤੇ ਅਤੇ ਇੱਕ ਗੱਲ ਇਹ ਹੈ, ਜਦੋਂ ਕਿਸੇ ਕੰਪਨੀ 'ਚ ਓਨਰ ਨੂੰ ਜਾਂ ਫਿਰ ਉਹਨਾਂ ਦੇ ਮੈਨੇਜਰਾਂ ਨੂੰ ਲੋੜ ਹੁੰਦੀ ਆ, ਉਦੋਂ ਕੋਈ ਵੀ ਸੇਫਟੀ ਦੀ ਕੇਅਰ ਕਰਦਾ ਹੀ ਨਹੀਂ ਹੈਗਾ।
ਕੋਈ ਨਹੀਂ ਕਰਦਾ।
ਪਰ ਜਦੋਂ ਇਹ ਜਦੋਂ ਇਹ ਹੁੰਦਾ ਕਿ ਹਾਂ ਹੁਣ ਕੰਮ ਘੱਟ ਆ, ਆਪਾਂ ਨੂੰ ਬੰਦਿਆਂ ਦੀ ਲੋੜ ਨਹੀਂ, ਉਦੋਂ ਰਾਈਟ ਅਵੇ ਸੇਫਟੀ ਦੀਆਂ ਟਿਕਟਾਂ ਦੇਣੀਆਂ, ਹੁਣ ਕੰਮ 'ਤੇ ਵਾਰਨਿੰਗਾਂ ਦੇਣੀਆਂ ਸ਼ੁਰੂ ਹੋ ਜਾਂਦੀਆਂ ਨੇ ਸੇਫਟੀ ਦੀਆਂ ਕਿ ਹੁਣ ਕੰਮ ਘੱਟ ਆ, ਹੁਣ ਬੰਦਿਆਂ ਦੀ ਲੋੜ ਨਹੀਂ, ਚਲੋ ਇੱਕ ਬਹਾਨਾ ਚੱਕ ਲਓ, ਹੁਣ ਸੇਫਟੀ ਦੇ ਬਹਾਨੇ ਨਾਲ ਬੰਦੇ ਬਾਹਰ ਕੱਢ ਦਿਓ।
ਹੂੰ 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 ਇਹ ਇਹ ਉਹੀ ਬੰਦੇ ਨੇ ਰਣਵੀਰ, ਜਦੋਂ ਕੰਮ ਜ਼ਿਆਦਾ ਹੁੰਦਾ ਨਾ, ਇਹ ਕਹਿੰਦੇ ਹੁੰਦੇ ਨੇ ਵੀ ਕੁਛ ਨਹੀਂ ਹੁੰਦਾ, ਤੂੰ ਕਿਸੇ ਹੋਰ ਦੀ ਬੁੱਕ 'ਤੇ ਟਰੱਕ ਚਲਾ ਕੇ ਆ ਜਾ, ਪਰ ਕੰਮ ਖਿੱਚ ਕੇ ਕਰ ਲਾ ਦੇ। ਉਦੋਂ ਇਹਨਾਂ ਨੂੰ ਸੇਫਟੀ ਨਹੀਂ ਦਿਖਦੀ।
ਹਾਂ, ਬਿਲਕੁਲ।
ਜਦੋਂ ਕੰਮ ਐਂ ਹੋ ਜਾਂਦਾ, ਫੇਰ ਇਹ ਦੂਏ ਲੋਟ ਹੋ ਜਾਂਦੇ ਨੇ।
ਟਰੂ ਟਰੂ। ਸੇਫਟੀ ਨੂੰ ਸਾਰੇ ਫੋਲੋ ਕਰਨਗੇ ਜੇ ਉਹ ਰੈਗੂਲਰ ਬੇਸਿਸ 'ਤੇ ਹੋਵੇ।
ਹਾਂ, ਫੇਰ ਫੇਰ ਇਹ ਫੇਰ ਇਹ ਲੀਗਲੀ ਆ ਜਾਂਦੇ ਨੇਗੇ। ਯਾਰ ਇੰਨਾ ਦਾ ਕੋਈ ਵੀ ਹੁੰਦਾ ਯਾਰ, ਇੰਨਾ ਨਹੀਂ ਕੋਈ ਉਹ ਚੀਜ਼ ਚਾਹੀਦੀ ਹੁੰਦੀ ਹੈਗੀ ਹੈ ਨਾ ਵੀ ਤੁਸੀਂ ਮਾੜੀਆਂ ਮਾੜੀਆਂ ਗੱਲਾਂ 'ਤੇ ਫਾਈਨ ਲੱਗ ਜਾਓ ਕਰਨ।
ਹਾਂ, ਠੀਕ ਆ।
ਅਤੇ ਬੰਦਾ ਮਿਹਨਤ ਨਾਲ ਕਮਾਉਂਦਾ ਬਈ ਹੈ ਨਾ, ਹਰੇਕ ਕੋਈ ਉਹ ਹੁਣ ਐਂ ਵੀ ਹੁੰਦਾ ਨਾ, ਗੇੜਾ ਹੁੰਦਾ ਛੋਟਾ ਜਿਹਾ, ਹਫ਼ਤਾ ਹਫ਼ਤਾ ਬਿਠਾਈ ਰੱਖਦੇ ਨੇ ਯਾਰ।
ਹੂੰ।
ਉੱਤੋਂ ਤੁਸੀਂ ਐਂ ਫਾਈਨ ਕੱਟੀ ਜਾਂਦੇ ਹੋ, ਪੈਸਾ ਊਂ ਨਹੀਂ ਦਿੰਦੇ ਹੈਗੇ, ਨਾ ਬੈਠਣ ਦੇ ਪੈਸੇ ਦਿੰਦੇ ਨੇਗੇ।
ਹਾਂ,
ਲੇ ਓਵਰਾਂ ਪਹਿਲਾਂ ਪੇ ਕਰਦੇ ਤੇ ਹੁਣ ਲੇ ਓਵਰਾਂ ਪੇ ਕਰਨੋਂ ਹਟ ਗਏ।
ਬਿਲਕੁਲ।
ਬੰਦਾ ਕਿਉਂ ਕਰੇ ਯਾਰ, ਕਿਉਂ ਤੁਹਾਡੇ ਵਾਸਤੇ ਇੰਨਾ ਕਰੇ ਬੰਦਾ ਬਈ, ਜਾਂ ਤੁਸੀਂ ਉਹਦਾ ਮੁੱਲ ਨਹੀਂ ਪਾ ਰਹੇ, ਕਿਤੇ ਨਹੀਂ ਪੈ ਰਿਹਾ।
ਹੂੰ।
ਅਗਲਾ ਕਹਿੰਦਾ ਯਾਰ ਚੱਲ ਕੋਈ ਨਹੀਂ, ਬਾਹਰ ਊਂ ਕੰਮ ਮਾੜਾ ਹੈ ਨਾ ਕਿਤੇ ਯਾਰ, ਜਿੱਥੇ ਅੜੇ ਹੋਏ ਹੋ ਤਾਂ ਅੜੇ ਰਹੋ।
ਬੰਦੇ ਕਰਦੇ ਨੇ ਦਲੇਰ। ਦਲੇਰ, ਬੰਦਾ ਜਿਵੇਂ ਹੁਣ ਤੂੰ ਕਿਹਾ ਬੰਦਾ ਕਿਉਂ ਕਰੇ, ਬੰਦੇ ਕਰਦੇ ਨੇ, ਰੌਲਾ ਹੀ ਉਹ ਆ।
ਹੂੰ
ਕਿਉਂਕਿ ਪਹਿਲਾਂ ਤਾਂ ਚਲੋ ਲਾਇਸੈਂਸ ਲਿਮਟਿਡ ਹੈਗਾ ਸੀ, ਪੇ ਰੇਟ ਬਹੁਤ ਵਧੀਆ ਚੱਲੀ ਜਾਂਦਾ ਸੀ, ਹੈ ਨਾ, ਪੈਸੇ ਵੀ ਵਧੀਆ ਬਣੇ ਜਾਂਦੇ ਸੀ, ਪਰ ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਇੰਨਾ ਕੁ ਜ਼ਿਆਦਾ ਬਹਿ ਬਹੁਤਾਤ ਨਾਲ ਹੋ ਗਿਆ, ਜਿਹਦੇ ਕਰਕੇ ਲਾਇਸੈਂਸ ਟਰੱਕ ਦਾ ਕਿਉਂ ਲੈ ਰਹੇ ਨੇ ਸਾਰੇ, ਕਿਉਂਕਿ ਟਰੱਕ ਹੀ ਐਵੇਂ ਦਾ ਕੰਮ ਬਚਿਆ ਸੀ ਜਿਹਦੇ ਵਿੱਚ ਕੋਈ ਕਹਿੰਦਾ ਵੀ ਅਸੀਂ ਸੇਵਿੰਗ ਕਰ ਸਕਦੇ ਹਾਂ, ਆਪਾਂ ਚਾਰ ਪੈਸੇ ਜਲਦੀ ਇਕੱਠੇ ਕਰ ਸਕਦੇ ਹਾਂ।
ਬਿਲਕੁਲ।
ਉਹਦੇ ਕਰਕੇ ਲਾਇਸੈਂਸ ਹਰ ਬੰਦੇ ਨੇ ਅਪਲਾਈ ਕਰਤਾ, ਹਰ ਬੰਦੇ ਨੇ, ਬੰਦੇ ਕੁੜੀਆਂ ਮੁੰਡੇ ਕੁੜੀਆਂ ਨੇ ਸਾਰਿਆਂ ਨੇ ਮਿਕਸ ਅਪਲਾਈ ਇੰਨੇ ਕਰਤੇ, ਸਭ ਕੋਲ ਹੁਣ ਲਾਇਸੈਂਸ ਆ। ਅਤੇ ਹੁਣ ਉਹਨਾਂ ਕੋਲ ਡਰਾਈਵਰ ਇੰਨੇ ਜ਼ਿਆਦਾ ਹੋ ਗਏ ਅਤੇ ਉਹਨਾਂ ਨੂੰ ਇਹ ਕੋਈ ਬੰਦਾ ਆਉਂਦਾ ਦੋ ਚਾਰ ਮਹੀਨੇ ਲਾ ਕੇ ਚਾਹੇ ਹਟ ਜੇ, ਉਸ ਤੋਂ ਬਾਅਦ ਕਿਉਂਕਿ ਇਹ ਵੀ ਗਰੰਟੀ ਆ, ਉਸ ਤੋਂ ਬਾਅਦ ਉਹਦੀ ਜਗ੍ਹਾ ਜਿਹੜਾ ਬੰਦਾ ਆਊਗਾ ਉਹ ਉਸ ਤੋਂ ਵੀ ਘੱਟ ਪੈਸੇ ਲਊਗਾ, ਕੋਈ ਡਿਮਾਂਡ ਹੀ ਨਹੀਂ ਕਰ ਸਕਦਾ ਹੈਗਾ।
ਮੈਂ ਦੱਸਦਾ ਤੈਨੂੰ ਹੁਣ, ਜਿਹਦਾ ਨਵਾਂ ਲਾਇਸੈਂਸ ਬਣਿਆ ਅੱਜ, ਠੀਕ ਆ, ਉਹਨੂੰ ਚਾਰ ਮਹੀਨੇ ਕੰਮ ਨਾ ਮਿਲੇ, ਉਹ ਤਾਂ ਕਹੂ ਮੈਨੂੰ ਤਾਂ ਪੰਦਰਾਂ ਸੋਲਾਂ ਡਾਲਰ ਦੇ ਹੀ ਕੰਮ ਦੇ ਦਿਓ।
ਹਾਂ।
ਮੈਂ ਦੇਖੇ ਨੇ ਬਾਈ ਅਠਾਰਾਂ ਅਠਾਰਾਂ ਡਾਲਰ ਦੇ ਕੰਮ ਕਰਦੇ।
ਹਾਂ।
ਅਠਾਰਾਂ ਡਾਲਰ ਅੱਜ ਦੇ ਟਾਈਮ ਕੋਈ ਵੇਅਰ ਹਾਊਸ ਵਾਲਾ ਵੀ ਨਹੀਂ ਛੇਤੀ ਕਰਦਾ ਹੈਗਾ।
ਹੂੰ, ਕਰਦੇ ਨੇ।
ਅਗਲਾ ਕਹਿੰਦਾ ਯਾਰ ਰੇਟ ਵਧੀਆ ਦਿਓ, ਠੀਕ ਹੈ। ਤੁਸੀਂ ਟਰੱਕ ਚਲਾਈ ਜਾਂਦੇ ਹੋ ਯਾਰ ਇੰਨੇ ਘੱਟ ਰੇਟ 'ਤੇ, ਕਿਉਂ ਰੇਟ ਖਰਾਬ ਕਰ ਰਹੇ ਹੋ?
ਹੂੰ।
ਮੈਂ ਮੈਨੂੰ ਪਤਾ ਯਾਰ ਮਜਬੂਰੀ ਵੀ ਹੋ ਸਕਦੀ ਹੈ, ਚੀਜ਼ਾਂ ਕਈ ਨੇ, ਪਰ ਕਿਤੇ ਨਾ ਕਿਤੇ ਯਾਰ ਮਾਰਕੀਟ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਮਾਰਕੀਟ ਦਾ।
ਬਿਲਕੁਲ ਬਿਲਕੁਲ।
ਇਹ ਚੀਜ਼ ਉਹ ਨਹੀਂ ਯਾਰ ਹੁਣ ਠੀਕ ਹੈ, ਜਿਹਦੇ ਲਵੇ ਪੰਜ ਪੰਜ ਛੇ ਛੇ ਸਾਲ ਦਾ ਤਜਰਬਾ ਹੈ, ਉਹ ਕਿੱਧਰ ਜਾਣ?
ਉੱਪਰੋਂ ਦੂਜੀ ਗੱਲ। ਹੂੰ।
ਉਹਨਾਂ ਦੀ ਉਹ ਬਰਾਬਰ ਹੀ ਹੋਣਾ ਪਊਗਾ ਫਿਰ, ਪੰਜ ਛੇ ਸਾਲ ਵਾਲਾ ਵੀ ਤੇ ਛੇ ਮਹੀਨੇ ਵਾਲਾ ਵੀ।
ਹਾਂ, ਉਹ ਬਾ ਉਹ ਮਤਲਬ ਬੰਦਾ ਕਰੇ ਕੀ ਯਾਰ, ਕਬੀਲਦਾਰੀ ਸਾਰਿਆਂ ਦੀ ਭਾਰੂ ਹੋ ਰਹੀ ਆ, ਆਪਾਂ ਮੰਨਦੇ ਹਾਂ ਪਰਿਵਾਰ ਵਾਲੇ ਬੰਦੇ ਨੇ, ਸਭ ਦੀ ਕਬੀਲਦਾਰੀ ਭਾਰੂ ਹੋ ਰਹੀ ਆ, ਉੱਤੋਂ ਜਦੋਂ ਕੰਪਨੀਆਂ ਮਨਮਾਨੀਆਂ ਲੱਗ ਜਾਣ ਕਰਨ ਫਿਰ ਔਖਾ ਹੋ ਜਾਂਦਾ ਯਾਰ। ਪਰ ਗੱਲ ਐਂ ਆ ਵੀ ਕਿੰਨਾ ਕੁ ਟਾਈਮ ਚੱਲੂ ਇਹ ਚੀਜ਼, ਠੀਕ ਆ, ਬੰਦਾ ਕਿਨਾਰਾ ਕਰਨ ਲੱਗ ਜਾਣਗੇ, ਹੋਰ ਕੀ ਆ।
ਬਿਲਕੁਲ ਬਿਲਕੁਲ।
ਇਹ ਕਈ ਕੰਪਨੀਆਂ ਨੇ ਯਾਰ, ਇੱਕ ਦਾ ਤਾਂ ਮੈਂ ਨਾਮ ਲੈ ਲੈਂਦਾ, ਕੈਨੇਡੀਅਨ ਫਲੈਟ ਬੈੱਡ ਹੈ, ਕਈ ਕੰਪਨੀਆਂ ਨੇ ਇਹ ਚੀਜ਼ਾਂ ਕਰਦੀਆਂ ਨੇਗੀਆਂ।
ਥੋੜਾ ਚਿਰ ਇੱਕ ਆਹ ਨਵਾਂ ਨਾ ਨਵਾਂ ਤਾਂ ਚੱਲ ਕਾਹਨੂੰ ਆ। ਅੱਛਾ। ਹੋ ਹੋਰ ਵੀ ਹੋਰ ਵੀ ਬਹੁਤ ਸਾਰੀਆਂ ਨੇ, ਜਿਵੇਂ ਉਹ ਵੀ ਆ ਬੈਂਕਰਪਸੀ ਇੱਕ ਨੋਰ ਮਤਲਬ ਵੀ ਨੋਰਮਲੀ ਗੱਲ ਚੱਲ ਪਈ ਹੈ ਨਾ।
ਹੂੰ
ਜੇ ਕਿਸੇ ਟਰੱਕ ਨਾਲ ਆਪਾਂ ਗੱਲਬਾਤ ਕਰਦੇ ਹਾਂ, ਉਹ ਵੀ ਕਹਿੰਦਾ ਵੀ ਹਾਂ, ਸਾਲ ਦੇ ਵਿੱਚ ਜਦੋਂ ਆਪਾਂ ਇੱਕ ਅੱਧੀ ਕੰਪਨੀ ਬਦਲਦੇ ਹਾਂ ਤਾਂ ਐਵਰੇਜ ਹਰ ਬੰਦੇ ਦਾ ਦਸ ਹਜ਼ਾਰ ਤਾਂ ਡੁੱਬਦਾ ਹੀ ਆ ਸਾਲ ਦਾ।
ਯਾਰ ਉਹ ਕਹਿੰਦੇ ਨੇ, ਕਹਿੰਦੇ ਜਦੋਂ ਤੁਹਾਡੀ ਇੱਕ ਜਾਂ ਦੋ ਤਨਖਾਹਾਂ ਤੁਹਾਡੀਆਂ ਥੱਲੇ ਰਹਿਣ ਲੱਗ ਜਾਣ ਨਾ, ਤੁਹਾਨੂੰ ਲੇਟ ਮਿਲਣ ਲੱਗ ਜਾਣ, ਸਮਝ ਲਓ ਕੰਪਨੀ ਬੈਂਕਰਪਸੀ ਦੇ ਤਦਾਰ 'ਤੇ ਖੜ੍ਹੀ ਹੈ।
ਹੂੰ।
ਅਤੇ ਬੈਂਕਰਪਸੀ ਤੁਹਾਨੂੰ ਦੱਸਦੀ ਹੈ, ਬੈਂਕਰਪਸੀ ਉਹ ਹੁੰਦੀ ਹੈ ਜਦੋਂ ਲੋਕ ਸਰਕਾਰ ਨੂੰ ਕਹਿ ਦਿੰਦੇ ਨੇ ਵੀ ਸਾਡੇ ਲਵੇ ਕੁਛ ਨਹੀਂ ਹੈਗਾ ਕੰਪਨੀ ਚਲਾਉਣ ਨੂੰ, ਵੀ ਅਸੀਂ ਨਹੀਂ ਚਲਾ ਸਕਦੇ, ਉਹ ਆਪਦਾ ਮੁਆਵਜ਼ਾ ਫਾਈਲ ਕਰ ਲੈਂਦੇ ਨੇ, ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਮਿਲ ਜਾਂਦਾ, ਤੁਹਾਨੂੰ ਕੁਛ ਨਹੀਂ ਮਿਲਦਾ, ਨਾ ਉਹ ਤਨਖਾਹਾਂ ਦੇਣਗੇ ਨਾ ਕੁਛ ਹੋਰ, ਉਹਨਾਂ ਨੂੰ ਉਹਨਾਂ ਦਾ ਕੰਪਨੀ ਦਾ ਮੁੱਲ ਮਿਲ ਜੂਗਾ, ਇੰਸ਼ੋਰੈਂਸ ਕੰਪਨੀਆਂ ਤੋਂ ਮਿਲ ਜੂਗਾ, ਹੋਰ ਕਿਤੋਂ ਮਿਲ ਜੂਗਾ, ਪਰ ਤੁਹਾਡੀਆਂ ਤਨਖਾਹਾਂ ਨਹੀਂ ਮਿਲਣੀਆਂ ਹੈਗੀਆਂ।
ਹਾਂ। ਪਹਿਲਾਂ
ਸੋ ਧਿਆਨ ਨਾਲ ਹੈ ਨਾ, ਕਿਤੇ ਵੀ ਤੁਹਾਨੂੰ ਲੱਗੇ ਵੀ ਹਾਂ ਤੁਹਾਡੀ ਇੱਕ ਜਾਂ ਦੋ ਤਨਖਾਹ ਲੇਟ ਹੋ ਗਈ, ਚੁੱਪ ਕਰਕੇ ਕੰਮ ਛੱਡ ਦਿਉ, ਕਿਤੇ ਹੋਰ ਲੱਭ ਲਓ, ਨਹੀਂ ਮਿਲਦਾ ਕੋਈ ਹੋਰ ਵੇਅਰ ਹਾਊਸ ਕਰ ਲਓ ਯਾਰ, ਕਿਤੇ ਕਰ ਲਓ, ਕੋਈ ਚੱਕਰ ਨਹੀਂ। ਪਰ ਜ਼ਰੂਰੀ ਥੋੜ੍ਹਾ ਯਾਰ ਟਰੱਕ 'ਚ ਵਾਹਣ ਆਉਣੀ ਹੈ, ਕੰਮ ਹੋਰ ਬੜੇ ਨੇ।
ਉਹੀ ਆ ਵੀ ਯਾਰ, ਪਤਾ ਕੀ ਆ, ਹੁਣ ਵੇਅਰ ਹਾਊਸ ਆ, ਜਿਹੜੇ ਬੰਦੇ ਕੋਲ ਟਰੱਕ ਦੇ ਕੰਮ ਕਰਦੇ ਨੇ ਉਹ ਦੁਬਾਰਾ ਵੇਅਰ ਹਾਊਸ ਦੇ ਵਿੱਚ ਕੰਮ ਕਰ ਨਹੀਂ ਸਕਦੇ ਹੈਗੇ।
ਹੂੰ ਪਰ ਉਹ ਵੀ ਗੱਲ ਸਹੀ ਨਹੀਂ ਹੈਗੀ ਨਾ, ਜਦੋਂ ਚਾਰ ਚਾਰ ਪੰਜ ਪੰਜ ਹਜ਼ਾਰ ਡਾਲਰ ਥੱਲੇ ਰਹਿ ਜਾਂਦੇ ਨੇ, ਕਈਆਂ ਦੇ ਤਾਂ ਪੰਦਰਾਂ ਪੰਦਰਾਂ ਹਜ਼ਾਰ ਡਾਲਰ ਮਾਰ ਗਈਆਂ ਕੰਪਨੀਆਂ, ਕੀ ਕਰੇ ਬੰਦਾ ਯਾਰ।
ਪਰ ਹਾਂ, ਉਹੀ ਗੱਲ ਆ, ਹੁਣ ਜੇ ਬੰਦੇ ਦੀ ਚੱਲ ਇੱਕ ਜਾਂ ਦੋ ਪੇਆਂ ਲੇਟ ਹੋ ਗਈਆਂ, ਇੱਕ ਤਾਂ ਬੰਦਾ ਇਹ ਸੋਚਦਾ ਕੰਮ ਛੱਡਣਾ ਪਊ, ਕੰਮ ਛੱਡ ਕੇ ਹੋਰ ਭਾਲਣਾ ਪਊਗਾ।
ਹੂੰ ਹੋਰ
ਤੇ ਕਈ ਵਾਰ ਬੰਦਾ ਯਾਰ ਕੁਛ ਮਰਜ਼ੀ ਆ, ਇਨਰ ਮਾਈਂਡ ਦੇ ਵਿੱਚ ਇੱਕ ਇਹ ਹੋਪ ਹੁੰਦੀ ਆ ਕਿ ਕੋਈ ਗੱਲ ਨਹੀਂ, ਸ਼ਾਇਦ ਅਗਲੇ ਮਹੀਨੇ ਪੇ ਮਿਲ ਜੇ, ਜਾਂ ਫਿਰ ਇਹ ਹੁੰਦਾ ਕਿ ਵੀ ਹੁਣ ਪੰਦਰਾਂ ਸੌ ਡਾਲਰ ਥੋੜ੍ਹਾ ਨਾ ਮੈਂ ਕਿਤੇ ਦੇ ਕੇ ਜਾਊਂ ਕਿਸੇ ਨੂੰ, ਮੈਂ ਤਾਂ ਲੈ ਕੇ ਜਾਊਂ ਪੈਸੇ ਨੂੰ। ਫਿਰ ਜਿਹੜੇ ਗਰਾਰੀਆਂ ਗਰੂਰੀਆਂ ਜਿਹੀਆਂ ਵਿੱਚ ਰਹਿ ਜਾਂਦੀਆਂ ਨੇ, ਨਾ ਉਹ ਪੰਦਰਾਂ ਸੌ ਮਿਲਦਾ, ਨਾ ਉਦੋਂ ਬਾਅਦ 'ਚ ਪੰਜ ਹਜ਼ਾਰ ਮਿਲਦਾ, ਨਾ ਦਸ ਹਜ਼ਾਰ ਮਿਲਦਾ।
ਯਾਰ ਇੱਕ ਗੱਲ ਤਾਂ ਸ਼ੋਰ ਆ ਵੀ ਇਹ ਮਾਮਲਾ ਹੁਣ ਇੰਨਾ ਛੇਤੀ ਸੈੱਟ ਤਾਂ ਨਹੀਂ ਆਉਣ ਲੱਗਿਆ ਹੈਗਾ। ਸੋ ਮੈਂ ਇੱਕ ਗੱਲ ਕਹਿਣਾ ਯਾਰ, ਕੋਈ ਵੀ ਹੈ ਨਵਾਂ ਬਾਈ, ਕੋਈ ਵੀ ਕੰਮ ਕਰੂਗਾ, ਕੋਈ ਵੀ ਨਵੀਂ ਕੰਪਨੀ 'ਚ ਕਦੇ ਨਾ ਲੱਗੋ, ਜਿਹੜੀ ਨਵੀਂ ਕੰਪਨੀ ਹੈ।
ਹੂੰ।
ਤੁਹਾਨੂੰ ਅਸੀਂ ਕਹਿਣਾ ਇਹ ਸੱਚੀ ਗੱਲ ਆ, ਕਈ ਗੱਲਾਂ ਸਾਹਮਣੇ ਆਈਆਂ ਨੇ, ਕੀ ਕਰਦੇ ਨੇ ਰਣਵੀਰ, ਲਵਾ ਲੈਂਦੇ ਨੇ ਹਫ਼ਤੇ ਦੋ ਹਫ਼ਤੇ ਲਵਾ ਲੈਂਦੇ ਨੇ ਹੈ ਨਾ, ਅਤੇ ਬਾਅਦ 'ਚੋਂ ਜਦੋਂ ਅਗਲਾ ਦੇਖਦਾ ਵੀ ਕੰਮ ਕਰ ਇਹਨਾਂ ਦਾ ਵੀ ਠੀਕ ਹੈ, ਵੀ ਹੈ ਹੀ ਨਹੀਂ, ਨਾ ਤਾਂ ਚੱਜ ਨਾਲ ਕੰਮ ਦੇਣਗੇ ਤੁਹਾਨੂੰ ਨਾ ਕੁਛ ਹੋਰ।
ਹਾਂ। ਹੂੰ। ਹੂੰ।
ਪਹਿਲਾ ਹਫ਼ਤਾ ਤੁਹਾਨੂੰ ਕੰਮ ਦੇਣਗੇ, ਦੂਜਾ ਹਫ਼ਤਾ ਤੁਹਾਨੂੰ ਡਾਵਾਂਡੋਲ ਕਰਨਗੇ, ਤੀਜਾ ਹਫ਼ਤਾ ਤੁਹਾਨੂੰ ਜਮੀ ਘਟਾ ਦੇਣਗੇ।
ਹੂੰ। ਹੂੰ। ਹੂੰ।
ਜਦੋਂ ਤੁਸੀਂ ਉਹਨਾਂ ਨੂੰ ਹੋ ਜਾਂਦਾ ਨਾ ਵੀ ਹਾਂ ਹੁਣ ਦੋ ਤਿੰਨ ਹਫ਼ਤੇ ਲਾ ਲਏ, ਹੁਣ ਪੈਸਿਆਂ ਥੱਲੇ ਆ ਗਿਆ, ਫੇਰ ਤੁਹਾਨੂੰ ਅੜਾਉਂਦੇ ਨੇ ਉਹ।
ਹੂੰ।
ਯਾਰ ਕੋਈ ਵੀ ਨਵੀਂ ਕੰਪਨੀ 'ਚ ਕਦੇ ਨਾ ਲੱਗੋ ਜਿਹਦੇ ਕੋਲ ਇੱਕ ਦੋ ਟਰੱਕ ਨੇ, ਨਾ ਕਦੇ ਵੀ ਲੱਗੋ ਤਾਂ ਪ੍ਰੋਫੈਸ਼ਨਲ ਕੰਪਨੀ 'ਚ ਲੱਗੋ, ਆਪਦਾ ਦੇਖੋ ਕੰਪਨੀ ਦਾ ਰਿਕਾਰਡ ਦੇਖੋ ਵੀ ਪਿਛਲਾ ਕਿਹਾ ਜਿਹਾ, ਫੇਰ ਲੱਗੋ ਕੰਪਨੀ 'ਚ।
ਬਿਲਕੁਲ ਬਿਲਕੁਲ।
ਨਹੀਂ ਯਾਰ ਕੋਈ ਨਹੀਂ, ਆਪਦਾ ਤਜਰਬਾ ਇਕੱਠਾ ਕਰੋ, ਨਵਾਂ ਲਾਇਸੈਂਸ 'ਤੇ ਐਡਾ ਕੋਈ ਉਹ ਵੀ ਨਹੀਂ ਹੈਗਾ, ਤਜਰਬਾ ਇਕੱਠਾ ਕਰੋ, ਹੌਲੀ ਹੌਲੀ ਕਰ ਲਿਓ।
ਹੂੰ।
ਪਰ ਮਨਮਾਨੀ ਬਹੁਤ ਚੱਲਦੀ ਹੈ ਕੰਪਨੀਆਂ ਦੀ, ਫਿਰ ਤੁਹਾਡੀਆਂ ਤਨਖਾਹਾਂ ਅੜੀਆਂ ਨੇ, ਫਿਰ ਤੁਸੀਂ ਉਹਨਾਂ ਦੇ ਬੂਹੇ ਅੱਗੇ ਬੈਠੇ ਰਹਿੰਦੇ ਹੋ ਵੀ ਸਾਨੂੰ ਤਨਖਾਹਾਂ ਦਿਓ, ਉਹ ਚੀਜ਼ ਕਰੋ।
ਬਿਲਕੁਲ।
ਇਹ ਗੱਲਾਂ ਲੰਬੇ ਜਿਹੇ ਵਗ ਜਾਂਦੀਆਂ ਨੇ। ਹੁਣ ਪਿੱਛੇ ਜਿਹੇ ਇੱਕ ਸੰਸਥਾ ਵੀ ਹੈ ਤਾਂ ਨੌਜਵਾਨ ਸਪੋਰਟ, ਪਤਾ ਨਹੀਂ ਏਕਤਾ ਮੋਰਚਾ ਕੁਛ ਐਵੇਂ ਹੈ ਨਾ, ਉਹ ਤਨਖਾਹਾਂ ਵਾਸਤੇ ਉਹ ਕਰਦੇ ਨੇਗੇ ਵੀ ਜਿਹਦੀਆਂ ਮਰੀਆਂ, ਪਰ ਯਾਰ ਉਹ ਚੀਜ਼ ਤੱਕ ਨੌਬਤ ਜਾਣ ਹੀ ਨਾ ਦਿਓ।
ਹੂੰ ਹੂੰ
ਇਹ ਆਉਣ ਵਾਲੇ ਟਾਈਮ 'ਚ ਬਹੁਤ ਵੱਡੇ ਲੈਵਲ 'ਤੇ ਹੋਊ ਇਹ ਚੀਜ਼ ਯਾਰ। ਤਨਖਾਹਾਂ ਲੋਕਾਂ ਦੀਆਂ ਹੁਣ ਵੀ ਮਰ ਰਹੀਆਂ ਨੇ, ਵਿੱਚ ਵਿੱਚ ਅਗਲਾ ਸਾਹਮਣੇ ਵੀ ਨਹੀਂ ਆਉਂਦਾ ਵੀ ਚੱਲ ਕੋਈ ਨਹੀਂ ਯਾਰ ਹੈ ਨਾ ਕੀ ਹੈ, ਚੱਲ ਠੀਕ ਹੈ, ਪਰ ਤਨਖਾਹਾਂ ਬਹੁਤ ਜ਼ਿਆਦਾ ਮਰ ਰਹੀਆਂ ਨੇ, ਖਾਸ ਕਰਕੇ ਟਰੱਕਿੰਗ ਦੇ ਵਿੱਚ।
ਬਿਲਕੁਲ ਬਿਲਕੁਲ। ਤੇ ਹੋਰ ਵੀ ਇੱਕ ਗੱਲ, ਤਨਖਾਹਾਂ ਤਾਂ ਜਿਹੜੇ ਮਾਰਦੇ ਮਾਰਦੇ ਨੇ, ਹੁਣ ਮੇਰੇ ਜਾਣ ਪਛਾਣ 'ਚ ਬਾਈ ਨਾਲ ਇੱਕ ਹੋਇਆ ਕਿ ਉਹਦੀ ਤਨਖਾਹ ਤਾਂ ਚਲੋ ਮਾਰੀ ਮਾਰੀ, ਉਸ ਤੋਂ ਬਾਅਦ ਉਹਨੇ ਚਲੋ ਕੰਪਨੀ 'ਚ ਹੋਰ ਕੰਮ ਭਾਲਣਾ ਸੀ, ਉਹਨੇ ਕਿਸੇ ਵਧੀਆ ਕੰਪਨੀ 'ਚ ਵੱਡੀ 'ਚ ਅਪਲਾਈ ਕਰਤਾ ਤੇ ਉਹਦੀ ਇੰਟਰਵਿਊ ਆਈ ਉਸ ਕੰਪਨੀ, ਸਾਰਾ ਕੁਝ ਕਲੀਅਰ ਹੋ ਗਿਆ ਤੇ ਉਹਨਾਂ ਨੇ ਰੈਫਰੈਂਸ ਕਾਲ ਕੀਤੀ ਜਦੋਂ, ਤੇ ਉਹ ਕੰਪਨੀ ਨੂੰ ਜਿੱਥੇ ਦਾ ਪੁਰਾਣਾ ਐਕਸਪੀਰੀਅੰਸ ਸੀ, ਜਿਨ੍ਹਾਂ ਨੇ ਤਨਖਾਹ ਮਾਰੀ ਸੀ, ਉਹਨਾਂ ਨੇ ਜਵਾਬ ਦੇ ਦਿੱਤਾ, ਕਹਿੰਦੇ ਬਈ ਉਹ ਤਾਂ ਬੰਦਾ ਕੰਮ ਦਾ ਨਹੀਂ ਹੈਗਾ, ਉਹਨਾਂ ਦਾ ਟਰੱਕ ਠੋਕਦਾ ਸੀ ਫਲਾਣਾ ਧਮਕਾਣਾ, ਤੇ ਨਵੇਂ ਕੰਮ ਤੋਂ ਵਧੀਆ ਕੰਪਨੀ 'ਚ ਕੰਮ ਮਿਲਿਆ ਸੀ, ਉਹਨਾਂ ਨੇ ਦਿੱਤਾ ਜਵਾਬ।
ਹੂੰ ਹਾਂ ਹੂੰ ਹਾਂ ਹਾਂ
ਉਹਨਾਂ ਨੇ ਇਹ ਗੱਲ ਕਹੀ ਆ ਕਿ ਤੇਰੀ ਰੈਫਰੈਂਸ 'ਤੇ ਕਾਲ ਕੀਤੀ ਸੀ, ਉਹ ਬੰਦਿਆਂ ਨੇ ਸਾਨੂੰ ਆਹ ਗੱਲ ਕਹੀ ਆ। ਤੇ ਇੱਕ ਤਾਂ ਨਾਲੇ ਉਹਨਾਂ ਦੇ ਪੈਸੇ ਦੱਬੇ ਨੇ, ਨਾਲੇ ਉਹਦੀ ਰੈਫਰੈਂਸ ਖਰਾਬ ਕੀਤੀ ਆ ਉਹਨਾਂ ਨੇ। ਤੇ ਇਹ ਤਾਂ ਫਿਰ ਬਿਨਾਂ ਗੱਲੋਂ ਹਨਾ ਕਿਸੇ ਨਾਲ ਧੱਕਾ ਕਰਨ ਵਾਲੀ ਗੱਲ ਹੋ ਗਈ ਦਲੇਰ।
ਸਹੀ ਗੱਲ ਆ। ਹੁਣ ਤਾਂ ਬਈ ਕਰਦੇ ਨੇ ਯਾਰ, ਬੜੇ ਕਰਦੇ ਨੇ ਇਹ।
ਧੱਕਾ ਇਸ ਕਰਕੇ ਧੱਕਾ ਇਸ ਕਰਕੇ ਕੀਤਾ ਸੀ ਕਿਉਂਕਿ ਤਨਖਾਹ ਦੱਬੀ ਸੀ ਦਸ ਹਜ਼ਾਰ, ਤਾਂ ਬੰਦੇ ਨੇ ਵਕੀਲ ਕਰ ਲਿਆ ਸੀ ਕਿ ਮੇਰਾ ਦਸ ਹਜ਼ਾਰ ਕਢਵਾਓ, ਤਾਂ ਉਸ ਕਰਕੇ ਵੀ ਸੱਤ ਅੱਠ ਹਜ਼ਾਰ ਤਾਂ ਨਿਕਲ ਗਿਆ ਸੀ।
ਹੂੰ ਹੂੰ ਸਹੀ ਗੱਲ ਆ।
ਬਸ ਉੱਥੇ ਉਹਨਾਂ ਦਿਮਾਗ 'ਚ ਬੈਠ ਗਿਆ ਕਿ ਹਾਂ ਜੇ ਰੈਫਰੈਂਸ 'ਤੇ ਕਾਲ ਆਈ ਇਹ ਬੰਦੇ ਦਾ ਆਪਾਂ ਜਵਾਬ ਹੀ ਦੇਣਾ।
ਹੂੰ ਹੂੰ ਸੋ ਚਲੋ ਇਹ ਵੀਡੀਓ ਇੱਕ ਵੇਕਅਪ ਕਾਲ ਵਾਸਤੇ ਸੀਗੀ ਵੀ ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਥੋ ਆਪਦਾ ਸਤਰਕ ਰਹੋ ਚੀਜ਼ਾਂ ਤੋਂ ਨਾ। ਕਦੇ ਵੀ ਤੁਹਾਨੂੰ ਲੱਗਦਾ ਵੀ ਹਾਂ, ਤੁਹਾਨੂੰ ਲੱਗਦਾ ਵੀ ਹੁਣ ਪੈਸੇ ਨਹੀਂ ਮੁੜਨੇ ਤੁਹਾਡੇ ਕਿਸੇ ਕੰਪਨੀ 'ਚ, ਤਾਂ ਹਟ ਜਾਓ ਉੱਥੋਂ, ਕੋਈ ਨਹੀਂ, ਹੋਰ ਹਮ ਢੰਗ ਤਰੀਕੇ ਹੈਗੇ ਨੇ ਪੈਸੇ ਪੂਸੇ ਲੈਣ ਦੇ, ਕੋਈ ਚੱਕਰ ਨਹੀਂ।
ਹੂੰ
ਪਰ ਕਦੇ ਵੀ ਆਪਦੀ ਵੱਡੀ ਪੇ ਨਾ ਫਸਾਓ ਵੀ ਤੁਹਾਡਾ ਦਸ ਹਜ਼ਾਰ ਫਸ ਜੇ, ਤੁਸੀਂ ਫਿਰ ਵੀ ਉਹਨਾਂ ਲਵੇ ਕਰੀ ਜਾਓ, ਦਸ ਹਜ਼ਾਰ ਨਾ ਦੇਵੇ ਕੰਪਨੀ।
ਬਿਲਕੁਲ।
ਦਸ ਹਜ਼ਾਰ ਬਹੁਤ ਵੱਡੀ ਗੱਲ ਹੁੰਦੀ ਹੈ, ਤੁਹਾਡੀ ਮਿਹਨਤ ਆ ਬਾਈ, ਦਿਨ ਰਾਤ ਤੁਸੀਂ ਇੱਕ ਕੀਤਾ ਹੁੰਦਾ ਉਹ ਕੰਮ ਵਾਸਤੇ। ਸੋ ਆਪਦਾ ਧਿਆਨ ਨਾਲ ਕੰਮ ਕਰੋ ਹੈ ਨਾ।
ਹਾਂ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੂੰ ਸਤਿ ਸ਼੍ਰੀ ਅਕਾਲ ਜੀ।
ਜਿਹਨਾਂ ਨੇ ਵੀਡੀਓ ਪੂਰੀ ਦੇਖੀ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ।